ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਪ੍ਰਤੀ ਵਰਤੀ ਮਾੜੀ ਸ਼ਬਦਾਵਲੀ ਕਾਰਨ ਅੱਜ ਐ ਜੀ ਪੀ ਸੀ ਪ੍ਰਧਾਨ ਹਰਜਿੰਦਰ ਸਿੰਘ ਤਾਮੀ ਵੂਮਨ ਕਮਿਸ਼ਨ ਅੱਗੇ ਪੇਸ਼ ਹੋਏ ਕਿਨ ਇਸ ਮਾਮਲੇ ਤੇ ਲਿਖਤੀ ਮਾਫੀ ਵੀ ਮੰਗੀ ਅਤੇ ਇਹ ਸ਼ੋਕੇ ਵੀ ਮਾਫੀ ਮੰਗ ਲਈ ਹੈ ਪਰ ਵੂਮਨ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗੱਲਤਾ ਕਹਿਣਾ ਕਿ ਭਾਵੇਂ ਤਾਮੀ ਨੇ ਮਾਫੀ ਮੰਗ ਲਈ ਹੈ ਪਰ ਗੱਲ ਇੱਥੇ ਤੱਕ ਨਹੀਂ ਰੁਕਣੀ ਅਤੇ ਇਸ ਮਾਮਲੇ ਦੀ ਅੱਗੇ ਜਾਂਚ ਹੋਵੇਗੀ। ਉਹਨਾਂ ਨੂੰ ਸੋਮੋਟੋ ਲਿਆ ਗਿਆ ਸੀਗਾ ਤੇ ਜਦੋਂ ਉਹਨਾਂ ਨੂੰ ਇਹ ਸੋਮੋਟੋ ਮਿਲਿਆ ਉਹਨਾਂ ਨੂੰ ਕਿਹਾ ਸੀ 17 ਤਰੀਕ ਤੱਕ ਤੁਸੀਂ ਇੱਥੇ ਵਿਮਨ ਕਮਿਸ਼ਨ ਤੇ ਪੇਸ਼ ਹੋਵੋ ਤੇ ਆਪਣਾ ਸਪਸ਼ਟੀਕਰਨ ਰੱਖੋ ਇਥੇ ਆ ਕੇ। ਤੇ ਅੱਜ ਉਹਨਾਂ ਨੇ ਇਹ ਆਪਣਾ ਲੈਟਰ ਭੇਜਿਆ ਉਸੇ ਉਥੋਂ। ਔਰ ਉਸ ਤੋਂ ਬਾਅਦ ਇਹ ਖੁਦ ਆਏ ਨੇ ਇੱਥੇ ਮਿਲਣ ਦੇ ਲਈ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ ਜੋ ਮੈਂ ਕਿਹਾ ਹੈ। ਜੋ ਵੀ ਸ਼ਬਦ ਮੈਂ ਇਸਤੇਮਾਲ ਕੀਤੇ ਸੀ ਮੈਨੂੰ ਉਹਦਾ ਅਫਸੋਸ ਹੈ। ਲੇਕਿਨ ਮੈਂ ਉਹਨਾਂ ਨੇ ਇਹ ਗੱਲ ਬੜੀ ਸਪਸ਼ਟ ਕਹੀ ਸੀਗੀ ਕਿ ਜੇ ਗੱਲ ਕਹਿਣ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਬਹੁਤ ਅਫਸੋਸ ਹੈ ਇਹ ਇੱਦਾਂ ਨਹੀਂ ਚੱਲਦਾ। ਨਾਰੀ ਜਾਤੀ ਦੇ ਲਈ ਜਿਸ ਤਰੀਕੇ ਦੇ ਤੁਸੀਂ ਇਸਤੇਮਾਲ ਕੀਤਾ ਨੂੰ ਸਭ ਨੂੰ ਪਤਾ ਹੋ ਸੁਣੀ ਵੀ ਹੋਈ ਹੈ ਤੁਸੀਂ। ਔਰ ਬੀਬੀ ਜਗੀਰ ਕੌਰ ਜੀ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਰਾਜ਼ਗੀ ਹੈ ਇਸ ਸੈਂਟੈਂਸ ਦੇ ਉੱਤੇ। ਕਮਿਸ਼ਨ ਦੀ ਤਰਫ਼ ਤੋਂ ਸਾਡਾ ਹਮੇਸ਼ਾ ਇਹ ਰਿਹਾ ਹੈ ਕਿ ਸੀ ਵਿਮਨ ਦੀ ਮੋਡੇਸਟੀ, ਆਨੈਸਟੀ ਔਰ ਆਨਰ ਔਰ ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਅਕਸ ਹੈਗਾ ਉਹਨ ਕਦੇ ਖਰਾਬ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਮੈਂ ਧਾਮੀ ਸਾਹਿਬ ਨੂੰ ਵੀ ਦੱਸਿਆ ਕਿ ਤੁਹਾਡਾ ਜਿਹੜਾ ਸ਼ਬਦ ਕਿਹਾ ਹੋਇਆ ਇਹ ਕੱਲਾ ਬੀਬੀ ਜਗੀਰ ਕੌਰ ਜੀ ਤੱਕ ਨਹੀਂ ਰਹਿ ਜਾਂਦਾ ਇਹ ਸਮੁੱਚੀ ਜਿਹੜੀ ਸਾਡੀ ਨਾਰੀ ਹੈ ਪੰਜਾਬ ਚ ਚਾਹੇ ਦੇਸ਼ ਜਿੱਥੇ ਵੀ ਅਸੀਂ ਬੈਠੇ ਹੋਏ ਆਂ ਵਿਦੇਸ਼ਾਂ ਚ ਅਸੀਂ ਬੈਠੇ ਹੋਏ ਆਂ ਸਭ ਨੇ ਇਹਦੇ ਉੱਤੇ ਮੈਨੂੰ ਕਾਲ ਕਰ ਕਰਕੇ ਨਿਰਾਸ਼ਗੀ ਜਤਾਈ ਇਸ ਚੀਜ਼ ਦੀ ਹੁਣ ਇਹਦਾ ਅਗਲਾ ਸਟੈਪ ਅਸੀਂ ਕੀ ਲੈਣਾ ਉਹਦੇ ਅਸੀਂ ਜਾਂਚ ਕਰਾਂਗੇ ਫਿਲਹਾਲ ਵੀ ਕੋਈ ਮੈਂ ਦੱਸਿਆ ਕਿ ਆਖਿਰਕਾਰ ਕੀ ਇਹੋ ਜੀ ਸਿਚੁਏਸ਼ਨ ਜੀ ਹੈ ਉਹ ਜੀ ਸ਼ਬਦਾਵਲੀ ਵਰਤੀ ਗਈ ਹੈ ਹਾਲਾਂਕਿ ਮਾਫੀ ਮੰਗ ਕੇ ਬਾਅਦ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੁਸੀਂ ਇਹੋ ਜਿਹੀ ਸ਼ਬਦਾਵਲੀ ਵਰਤਦੇ ਹੋ ਕੋਈ ਸਿਚੁਏਸ਼ਨ ਇਹੋ ਜਿਹੀ ਬਣੀ ਸੀ ਕੀ ਸੀਗਾ ਜਦੋਂ ਦੇਖੋ ਮੈਂ ਇਹਦੇ ਡਿਟੇਲ ਤੇ ਮੈਂ ਉਹਨਾਂ ਦੇ ਨਾਲ ਨਹੀਂ ਗਈ ਆ ਉਹਨਾਂ ਨੂੰ ਕਿਸੇ ਪੱਤਰਕਾਰ ਨੇ ਫੋਨ ਕੀਤਾ ਸੀਗਾ ਕੋਈ ਉਹਨਾਂ ਦੇ ਆਪਣੇ ਜਿਹੜੀ ਕਮੇਟੀ ਦੇ ਬਾਰੇ ਉਹ ਗੱਲਬਾਤ ਕਰ ਰਹੇ ਸੀ ਕੋਈ ਅਸਤੀਫਾ ਨੂੰ ਲੈ ਕੇ ਕੋਈ ਗੱਲਬਾਤ ਕਰ ਰਹੇ ਸੀ ਉਹਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਦਾ ਜ਼ਿਕਰ ਆਇਆ ਕਿ ਉਹਨਾਂ ਨੇ ਕਿਹਾ ਕੀ ਤਾਂ ਮਿਸਾਬ ਜੇ ਆਪਨੇ ਆਪ ਹੀ ਰੈਸਾ ਲਿਆ ਉਹਨਾਂ ਦੀ ਆਪਸ ਚ ਗੱਲ ਹੋ ਰਹੀ ਸੀਗੀ ਉਹਦੇ ਉੱਤੇ ਤਾਂ ਮਿਸਾਬ ਜਿਹੜੇ ਨੇ ਉਹ ਨਾਰਾਜ਼ ਹੋ ਗਏ ਔਰ ਉਹਨਾਂ ਨੇ ਜੋ ਸ਼ਬਦਾਬਲੀ ਵਰਤੀ ਉਹ ਤੁਹਾਡੇ ਸਭ ਨੇ ਸੁਣੀ ਆ ਉਸ ਚੀਜ਼ ਨੂੰ ਉਹਨਾਂ ਨੂੰ ਪੁੱਛਿਆ ਕੋਈ ਭਾਵਨਾ ਕੀ ਸੀ ਇਸ ਪਿੱਛੇ ਜੇਕਰ ਬੋਲਿਆ ਸੀ ਗਿਆ ਸੀ ਹੀ ਭਾਵਨਾ ਸੀ ਉਹਨਾਂ ਦੀ ਦੇਖੋ ਹਰ ਕੋਈ ਜਦੋਂ ਆਪਣੀ ਗਲਤੀ ਕਰ ਦਿੰਦਾ ਨਾ ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਨੇ ਕਿ ਮੇਰਾ ਮਤਲਬ ਇਹ ਨਹੀਂ ਸੀਗਾ ਲੇਕਿਨ ਇਹ ਮੈਂ ਉਹਨਾਂ ਨੂੰ ਸਾਫ਼ ਕਿਹਾ ਕਿ ਇਹ ਕੱਲਾ ਇਹ ਕਹਿ ਦੇਣਾ ਕਿ ਮਾਫ਼ ਕਰ ਦੇਣਾ ਚਾਹੀਦਾ ਔਰ ਇਹ ਸ਼ਬਦ ਮੈਂ ਗਲਤ ਇਸਤੇਮਾਲ ਕੀਤੇ ਨੇ ਕਹਿਣ ਤੋਂ ਬਾਅਦ ਕਰਨਾ ਮੈਂ ਉਹਨਾਂ ਨੇ ਇਹ ਵੀ ਗੱਲ ਕਹੀ ਐ ਮੈਂ ਕਿਹਾ ਦਿਲ ਤੁਹਾਡੇ ਜਦੋਂ ਆਪਣੇ ਦਿਲ ਤੇ ਜ਼ਹਿਨ ਦੇ ਅੰਦਰ ਕੋਈ ਗੱਲ ਬਹੁਤ ਦੇਰ ਦੀ ਦੱਬੀ ਹੁੰਦੀ ਹੈ ਨਾ ਉਹ ਕਦੇ ਰਾਈਟ ਟਾਈਮ ਦੇ ਉੱਤੇ ਜ਼ੁਬਾਨ ਤੇ ਆ ਜਾਂਦੀ ਹੈ ਇਹ ਜਿਹੜੀ ਸ਼ਬਦ ਹੈ ਕਹਿਣਾ ਮਾਫੀ ਮੰਗਣਾ ਇਹ ਇਕੱਲਾ ਇਨਾ ਇਨਫ ਨਹੀਂ ਹੈਗਾ ਇਹਦੇ ਉੱਤੇ ਕੀ ਐਕਸ਼ਨ ਲਵਾਂਗੇ ਉਹ ਫਰ ਵਗੈਰਾ ਸੋਚ ਰਹੇ ਹਾਂ ਸੋਚਾਂਗੇ ਦੇਖਦੇ ਹਾਂ ਲਈ ਮੈਨੂੰ ਦੇਖਣ ਤੋਂ ਗੱਲ ਕਰਨ ਦਿਓ ਇਹ ਬੀਬੀ ਜਗੀਰ ਕੌਰ ਜੀ ਨਾਲ ਵੀ ਗੱਲ ਕਰੂੰਗੀ ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਵੀ ਹੋ ਚੁੱਕੀ ਹੈ ਔਰ ਮੈਂ ਉਹਨਾਂ ਨੂੰ ਬੁਲਾਉਂਗੀ ਵੀ ਉਹਨਾਂ ਕਹਾਂਗੇ ਕਿ ਆਪਣਾ ਪੱਖ ਰੱਖੋ ਇਹਦੇ ਉੱਤੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਬੀਬੀ ਜਗੀਰ ਕੌਰ ਜੀ ਦੀ ਮੇਰੇ ਨਾਲ ਟੈਲੀਫੋਨ ਤੇ ਗੱਲ ਹੋਈ ਹੈ ਟੈਲੀਫੋਨ ਦੇ ਉੱਤੇ ਗੱਲ ਹੋਈ ਹੈ ਔਰ ਬਹੁਤ ਜਲਦੀ ਮੈਂ ਉਹਨਾਂ ਨੂੰ ਬੁਲਾਣਾ ਬੁਲਾਵਾਂਗੀ ਆਫਿਸ ਦੇ ਅੰਦਰ ਉਹ ਆਪਣਾ ਆ ਕੇ ਪੱਖ ਰੱਖਣਗੇ ਤੇ ਦੇਖਦੇ ਅਗੇ ਕੀ ਕਾਰਵਾਈ ਕੀ ਬੀਬੀ ਹੋ ਸਕਦਾ ਜੀ ਦੁਬਾਰੇ ਫੇਰ ਤਾਂ ਵੀ ਹੋਣਾ ਨੂੰ ਜਿਹੜਾ ਨੋਟਿਸ ਜਾਰੀ ਕਰਾਇਆ ਜਾਵੇ ਜੇਕਰ ਬੀਬੀ ਜਗੀਰ ਕੌਰ ਕੋਈ ਜਿਹੜੀ ਪਹਿਲਾਂ ਮੇਰੀ ਗੱਲ ਹੋ ਜਾਂਦੋਂ ਉਹਨਾਂ ਦੇ ਨਾਲ ਉਹਨਾਂ ਨੂੰ ਆ ਜਾਣ ਦੋ ਔਰ ਉਸ ਤੋਂ ਬਾਅਦ ਮੈਂ ਗੱਲ ਸੋਚਾਂ ਕਿ ਕੀ ਕਰਨਾ ਹੈ ਅਗਲੇ ਸਟੈਪ ਕੀ ਕੀ ਠੀਕ ਹੈ ਕਿਸ ਤਰ੍ਹਾਂ ਮੇਰਾ ਪੱਖ ਰੱਖਿਆ ਕਿਉਂਕਿ ਕਿਤੇ ਨਾ ਕਿਤੇ ਇਸ ਨੂੰ ਲੈ ਕੇ